ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੇਰੇ ਪਿੰਡ ਦੇ ਵਿੱਚੋਂ ਲੈ ਕੇ ਆਇਆ ਮੈਂ। ਮੇਰਾ ਪਿੰਡ ਕਮਾਲੂ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਹੈਗਾ। ਜਿਸ ਘਰ ਦੇ ਵਿੱਚੋਂ ਵੀਡੀਓ ਦਿਖਾ ਰਿਹਾ ਨਾ ਵੀਰ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਧੰਦਾ ਕਰਦੇ ਆ ਤੇ ਲਿਮਟ ਦੇ ਵਿੱਚ ਹੀ ਬਾਈ ਕੋਲ ਚਾਰ ਪੰਜ ਪਸ਼ੂ ਹੈ। ਤੇ ਅੱਜ ਤੁਹਾਨੂੰ ਇਹ ਸਾਹਮਣੇ ਖੜੀ ਇੱਕ ਗੱਭਣ ਝੋਟੀ ਦਿਖਾਉਣੀ ਹੈਗੀ। ਤੇ ਨੇੜੇ ਸਾਡੇ ਤਲਵੰਡੀ ਸਾਬੋ ਰਹਿ ਜਾਂਦਾ, ਰਾਮਾ ਮੰਡੀ ਰਹਿ ਜਾਂਦਾ, ਬੰਗੀ, ਜੱਜਲ ਤੇ ਲਾਲਿਆਣਾ ਕੋਲੋਂ ਕੋਲੋਂ ਪਿੰਡ ਹੈ। ਰਾਮੇ ਵਾਲਾ ਸਾਡਾ ਕਮਾਲੂ ਕਹਿ ਦਿੰਦੇ ਆ। ਡਿਟੇਲ ਮੈਂ ਤੁਹਾਨੂੰ ਸਾਰੀ ਲੈ ਕੇ ਦੇਊਂਗਾ। ਜਿਹੜੇ ਵੀ ਭਰਾ ਨੂੰ ਚੰਗੀ ਲੱਗੀ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣਾ ਹੈਗਾ। ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਤੁਹਾਡੀ ਹੈ। ਤੇ ਡਿਟੇਲ ਆਪਾਂ ਸਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਹਾਂ। ਬਾਈ ਆਈਂ ਕਾਕੇ ਸਾਹਮਣੇ।
ਹਾਂਜੀ,
ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ? ਨੰਬਰ ਬੋਲ ਦੇ ਬਈ ਕਾਕੇ ਤੇਰਾ।
ਬਾਹਠ ਤਿੰਨ ਸੌ ਚੁਰਾਨਵੇਂ ਛਿਆਲੀ ਸੱਤ ਚੁਰਾਨਵੇਂ।
ਹੂੰ ਬਾਹਠ ਤਿੰਨ ਸੌ ਚੁਰਾਨਵੇਂ ਛਿਆਲੀ ਸੱਤ ਚੁਰਾਨਵੇਂ।
ਹਾਂਜੀ, ਸੱਤ ਚੁਰਾਨਵੇਂ। ਹਾਂਜੀ, ਇਹ ਤੀਜੇ ਸੂਏ ਸੂਗੀ ਤੇ ਹਾਂਜੀ,
ਇਹ ਕਹਿਮਾ ਸੂਆ ਸੂੰਦੀ ਕਾਕੇ ਮੱਝ ਆਪਣੀ? ਤੀਜਾ ਸੂਆ ਸੂਗੀ, ਦਿਨ ਕਹਿ ਕੇ ਲੈ ਜੂਗੀ?
ਦਿਨ ਇਹ ਲੈ ਜੂਗੀ ਪੰਜ ਛੇ ਦਿਨ ਹਲੇ।
ਪੰਜ ਛੇ ਦਿਨ।
ਹਾਂ, ਦੋ ਚਾਰ ਦਿਨ ਤਾਂ ਰਹਿੰਦੀ ਹੈ ਇਹਦੇ, ਇੱਕ ਦੋ ਦਿਨ ਉੱਤੋਂ ਦੀ ਲੈ ਜੂਗੀ।
ਅੱਛਾ, ਤੇ ਉਹ ਦੁੱਧ ਪਿਛਲੇ ਸੂਏ ਬਾਈ
ਪਿਛਲੇ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ ਜੀ ਤੇ ਜੀ।
ਬਾਰਾਂ ਲੀਟਰ। ਥੋੜ ਹੂੰ ਨਹੀਂ, ਤੁਹਾਡੇ ਘਰ ਦੀ ਹੈ ਮੱਝ ਇਹ
ਹਾਂ, ਆਪਾਂ ਤਾਂ ਬਾਰਾਂ ਕਹਿ ਕੇ ਦੇਣੀ ਹੈ, ਹੋ ਸਕਦਾ ਵੀ ਐਤਕੀ ਵੱਧ ਦੇ ਦੇ। ਹਾਂ, ਘਰ ਦੀ ਮੱਝ ਹੈ, ਤੀਜੇ ਸੂਏ ਆਪਣੇ ਕੋਲੇ ਸੂਗੀ।
ਆਪਣੇ? ਅੱਛਾ, ਇਹਦੀਆਂ ਹੈ।
ਦੋ ਝੋਟੀਆਂ ਖੜੀਆਂ ਇਹਦੀਆਂ ਬਾਹਰ। ਹਾਂ,
ਹਾਂ, ਖੋਲੇਗਾ ਬਾਈ ਹੁਣ ਇਹਨੂੰ?
ਖੋਲ ਲੈਂਦੇ।
ਦੋਸਤੋ ਤੀਜਾ ਸੂਆ ਸੂੰਦੀ ਹੈ, ਪੰਜ ਛੇ ਦਿਨ ਹਲੇ ਲੈ ਜੂਗੀ। ਬਾਰਾਂ ਕਿਲੋ ਵੀਰ ਕਹਿੰਦਾ ਪਿਛਲੇ ਸੂਏ ਦੁੱਧ ਚੋਇਆ ਤੇ ਬਾਈ ਦੇ ਘਰ ਦੀ ਹੈ। ਬੇਲ ਬਹੁਤ ਲੰਮੀ ਹੈ, ਕੱਦ ਕਾਠ ਵੀ ਬਹੁਤ ਹੈ ਮੱਝ ਦਾ। ਤੇ ਤੁਸੀਂ ਨਾ
ਹੂੰ ਹੂੰ ਹੂੰ
ਇੱਥੋਂ ਧਿਆਨ ਨਾਲ ਦੇਖ ਲਿਓ, ਥਣ ਤੇ ਹਵਾਨਾ ਨਾ ਕੱਲਾ ਕੱਲਾ ਥਣ ਹੈ, ਮੁੱਠੀ ਵਾਲਾ ਹੈ। ਆਹ ਦੇਖੋ ਇੱਥੋਂ ਧਿਆਨ ਨਾਲ, ਆ ਇੱਥੋਂ ਸਮਾਰ ਕੇ ਤੁਸੀਂ ਧਿਆਨ ਨਾਲ ਦੇਖ ਲਿਓ। ਹਵਾਨਾ ਨਾ ਥੱਲੇ ਖੁੱਚਾਂ ਤੋਂ ਵੀ ਥੱਲੇ ਜਾਂਦਾ ਮੱਝ ਦਾ। ਲੈ ਮੋੜ ਲਈ ਬਾਈ ਇੱਧਰ ਨੂੰ ਭਾਈ, ਮੈਂ ਤੁਹਾਨੂੰ ਬਾਕੀ ਹੌਲੀ ਹੌਲੀ ਹੌਲੀ
ਮੈਂ ਥੋੜੀ ਜਿਹੀ
ਲੈ ਲੈ ਚੱਲ ਲੈ ਚੱਲ, ਕੋਈ ਨਹੀਂ, ਬੰਨ ਦੇ ਕਾਕੇ, ਬੰਨ ਦੇ, ਕੋਈ ਗੱਲ ਨਹੀਂ। ਹੂੰ ਕਾਕੇ ਚੋਣ ਚੂਣ ਕਿਵੇਂ ਆ ਬਾਈ ਇਹਨੂੰ?
ਬਾਈ ਜਿਵੇਂ ਭਾਵੇਂ ਜਵਾਕ ਚੋਈ ਜਾਣ।
ਅੱਛਾ, ਹੁਣ ਪੋਲੀ ਆ ਵਧੀਆ ਧਾਰੇ ਦੀ, ਕਿਉਂ ਤੁਸੀਂ ਤਾਂ ਹੁਣ ਘਰੇ ਚੋਈ ਆ, ਤੁਹਾਡੇ ਤਾਂ ਘਰ ਦੀ ਹੈ।
ਹਾਂ, ਪੂਰੀ ਵਧੀਆ ਪੋਲੀ ਹੈ। ਹਾਂ,
ਕਈ ਵਾਰੀ ਨਾ ਭਰਾ ਕੋ ਦੂਰੋਂ ਨੇੜੇ ਆ ਜਾਂਦਾ, ਫਿਰ ਅਗਲਾ ਕਹਿੰਦਾ ਯਾਰ ਆਹ ਮੂਹਰੋਂ ਇਹਦਾ ਮੂੰਹ ਮੱਥਾ ਦੇਖ ਲਓ ਪੂਰੀ ਨਾ ਘੱਟੋ ਘੱਟ ਬੇਲ ਦੇਖੋ ਮੱਝ ਦੀ, ਪੂਰੀ ਲੰਮੀ ਬੇਲ ਹੈਗੀ ਤੇ ਕੱਦ ਵੀ ਪੂਰਾ ਮੱਝ ਦਾ।
ਨਹੀਂ ਨਹੀਂ,
ਵੱਡੇ ਕੱਦਾਂ ਦੇ ਵਿੱਚ ਮੰਨਿਓ ਤੇ ਵੱਡੀ ਮੱਝ ਮੰਨਿਓ। ਤੇ ਹਵਾਨਾ ਤੁਸੀਂ ਧਿਆਨ ਨਾਲ, ਫਿਰ ਮੈਂ ਤੁਹਾਨੂੰ ਦੂਸਰੀ ਸਾਈਡ ਤੋਂ ਵੀ ਦਿਖਾ ਦਿੰਦਾ, ਇੱਥੋਂ ਤੁਸੀਂ ਧਿਆਨ ਨਾਲ ਦੇਖ ਲਿਓ। ਇੱਕੋ ਜਿਹਾ ਥਣ ਲੱਗਾ, ਇੱਕੋ ਜਿਹੀ ਥਣਾਂ 'ਚ ਬਿੱਥੀ ਹੈਗੀ, ਪੀੜੀ ਦੇ ਪਾਵੇ ਵਾਂਗੂ ਥਣ ਲੱਗਿਆ ਝੋਟੀ ਨੂੰ। ਆਹ ਮੂਹਰੋਂ ਮੂੰਹ ਮੱਥਾ ਦੇਖ ਲਓ।
ਕਾਕੇ, ਹੁਣ ਰੇਟ ਦੱਸ ਦੇ ਬਾਈ।
ਰੇਟ ਤੇ ਜੇ ਫੋਨ ਤੇ ਹੀ ਕਰ ਲਾਂਗੇ ਬਾਈ।
ਫੋਨ ਤੇ ਜਾਇਜ਼ ਹੀ ਹੋਊਗਾ?
ਹਾਂ। ਹਾਂ, ਜਾਇਜ਼ ਜਿਹਾ ਰੇਟ ਹੋਊਗਾ ਵੀ ਚੋਂ।
ਦੋਸਤੋ, ਫੋਨ ਵੀਰ ਕਹਿੰਦਾ ਮੈਂ ਰੇ ਸੌਰੀ ਰੇਟ ਫੋਨ ਤੇ ਹੋਊਗਾ, ਰੇਟ ਜਾਇਜ਼ ਹੋ ਜਾਣਾ, ਕਿਉਂਕਿ ਉਹ ਕਈ ਵਾਰੀ ਨਾ ਕੋਈ ਵਪਾਰੀ ਵੀਰ ਲੈ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਫਿਰ ਫੋਨ ਤੇ ਬਾਈ ਕਹਿੰਦਾ ਦੱਸਿਆ ਨਹੀਂ ਜਾਂਦਾ। ਵੀਡੀਓ ਦੇਖ ਕੇ ਵਪਾਰੀ ਆ ਜਾਂਦਾ ਹੁੰਦਾ ਗਾਂਹ, ਫਿਰ ਉਹਨੇ ਵੀ ਅਗਲੀ ਵੇਚਣੀ ਹੁੰਦੀ ਹੈਗੀ।
ਹਾਂਜੀ ਹਾਂ।
ਤੇ ਕਮਾਲੂ ਪਿੰਡ ਮੈਂ ਤੁਹਾਨੂੰ ਦੁਬਾਰੇ ਦੱਸ ਦੇਣਾ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਹੈ।
ਜੱਜਰ ਰੋਡ ਤੇ।
ਜੱਜਲ ਰੋਡ ਦੇ ਉੱਤਰ ਵੀਰਾਂ ਦਾ ਬਾਈਆਂ ਦਾ ਘਰ ਹੈਗਾ। ਨੰਬਰ ਆਪਾਂ ਸਕਰੀਨ ਤੇ ਚਲਾਤਾ, ਜਿਹੜੇ ਵੀ ਭਰਾਵਾਂ ਨੂੰ ਪਸੰਦ ਲੱਗੀ ਮੱਝ ਦੋਸਤੋ, ਵੀਰ ਨਾਲ ਕੰਟੈਕਟ ਕਰ ਲਿਓ। ਜਾਇਜ਼ ਜਿਹਾ ਰੇਟ ਹੋਊਗਾ। ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਇਸ ਮੱਝ ਨੇ। ਸੋਹਣੀ ਹੈ, ਹਲੇ ਪੰਜ ਛੇ ਦਿਨ ਲੈਂਦੀ ਹੈਗੀ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।